Bollywood singer Himesh Reshammiya ਤੇ ਇਸ ਵਕਤ ਦੁੱਖਾਂ ਦਾ ਪਹਾੜ ਟੁੱਟ ਪਿਆ ਹੈ। ਹਾਲ ਫਿਲਹਾਲ ਇਹ ਖਬਰ ਸਾਹਮਣੇ ਆਈ ਹੈ ਕਿ ਉਹਨਾਂ ਦੇ ਪਿਤਾ ਦਾ ਦੇਹਾਂਤ ਹੋ ਚੁੱਕਾ ਹੈ। ਉਹਨਾਂ ਨੇ ਇਸ ਫਾਨੀ ਸੰਸਾਰ ਨੂੰ ਹਮੇਸ਼ਾ ਹਮੇਸ਼ਾ ਲਈ ਅਲਵਿਦਾ ਕਹਿ ਦਿੱਤਾ ਹੈ। ਪਲੇਬੈਕ ਸਿੰਗਰ ਅਤੇ ਮਿਊਜ਼ਿਕ ਕੰਪੋਜ਼ਰ ਹਿਮੇਸ਼ ਰੇਸ਼ਮੀਆ ਦੇ ਪਿਤਾ ਅਤੇ ਮਸ਼ਹੂਰ ਸੰਗੀਤ ਨਿਰਦੇਸ਼ਕ ਵਿਪਿਨ ਰੇਸ਼ਮੀਆ ਦਾ ਸਤਾਸੀ ਸਾਲ ਦੀ ਉਮਰ ਦੇ ਵਿੱਚ ਦੇਹਾਂਤ ਹੋ ਗਿਆ ਹੈ। ਮਰਹੂਮ ਸੰਗੀਤ ਨਿਰਦੇਸ਼ਕ ਅਤੇ ਨਿਰਮਾਤਾ ਨੇ ਅਠਾਰਾਂ ਸਤੰਬਰ ਬੁੱਧਵਾਰ ਰਾਤ ਸਾਢੇ ਅੱਠ ਵਜੇ ਆਖਰੀ ਸਾਹ ਲਏ। ਵਿਪਿਨ ਨੂੰ ਮੁੰਬਈ ਦੇ ਕੋਕਿਲਾਬੈਨ ਧੀਰੂਭਾਈ ਅੰਬਾਨੀ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਗਿਆ ਸੀ। ਹਿਮੇਸ਼ ਦੇ ਪਿਤਾ ਕਥਿਤ ਤੌਰ ਤੇ ਸਾਹ ਲੈਣ ਦੇ ਵਿੱਚ ਤਕਲੀਫ ਅਤੇ ਉਮਰ ਦੇ ਨਾਲ ਸੰਬੰਧਿਤ ਸਿਹਤ ਸਮੱਸਿਆਵਾਂ ਤੋਂ ਪੀੜਿਤ ਸਨ। ਇੱਕ ਰਿਪੋਰਟ ਮੁਤਾਬਿਕ ਹਿਮੇਸ਼ ਰੇਸ਼ਮੀਆ ਦੀ ਪਰਿਵਾਰਕ ਦੋਸਤ ਫੈਸ਼ਨ ਡਿਜ਼ਾਈਨਰ ਵਨੀਤਾ ਥਾਪਰ ਨੇ ਉਹਨਾਂ ਦੇ ਪਿਤਾ ਵਿਪਿਨ ਰੇਸ਼ਮੀਆ ਦੀ ਮੌਤ ਦੀ ਪੁਸ਼ਟੀ ਕੀਤੀ ਹੈ। ਉਹਨਾਂ ਨੇ ਈ ਟਾਈਮ ਨੂੰ ਦੱਸਿਆ, ਹਾਂ, ਉਹਨਾਂ ਨੂੰ ਸਾਹ ਲੈਣ ਦੇ ਵਿੱਚ ਤਕਲੀਫ ਹੋ ਰਹੀ ਸੀ। ਥਾਪਰ ਨੇ ਦੱਸਿਆ ਕਿ ਇਹ ਸਭ ਉਹਨਾਂ ਦੇ ਲਈ ਇੱਕ ਪਰਿਵਾਰ ਦੀ ਤਰ੍ਹਾਂ ਹੈ ਅਤੇ ਉਹ ਮਰਹੂਮ ਸੰਗੀਤ ਨਿਰਦੇਸ਼ਕ ਵਿਪਿਨ ਰੇਸ਼ਮੀਆ ਨਾਲ ਪਿਤਾ ਵਰਗਾ ਰਿਸ਼ਤਾ ਸਾਂਝਾ ਕਰਦੀ ਸੀ। ਉਹਨਾਂ ਨੇ ਪੋਰਟਲ ਨੂੰ ਦੱਸਿਆ, ਜਦੋਂ ਉਹ ਟੀਵੀ ਸੀਰੀਅਲ ਬਣਾ ਰਹੇ ਸਨ ਤਾਂ ਮੈਂ ਉਹਨਾਂ ਨੂੰ ਪਾਪਾ ਕਹਿ ਕੇ ਬੁਲਾਉਂਦੀ ਸੀ। ਬਾਅਦ ਵਿੱਚ ਉਹ ਇੱਕ ਸੰਗੀਤ ਨਿਰਦੇਸ਼ਕ ਬਣ ਗਏ ਅਤੇ ਫਿਰ ਹਿਮੇਸ਼ ਉਹਨਾਂ ਦੇ ਹੀ ਨਕਸ਼ੇ ਕਦਮਾਂ ਤੇ ਚੱਲਣ ਲੱਗਿਆ। ਕਥਿਤ ਤੌਰ ਤੇ ਹਿਮੇਸ਼ ਦੇ ਪਿਤਾ ਵਿਪਿਨ ਦਾ ਅੰਤਿਮ ਸੰਸਕਾਰ ਉੱਨੀ ਸਤੰਬਰ ਨੂੰ ਮੁੰਬਈ ਦੇ ਜੂਹੂ ਵਿੱਚ ਕੀਤਾ ਗਿਆ। ਹਿਮੇਸ਼ ਆਪਣੇ ਪਿਤਾ ਨੂੰ ਆਪਣਾ ਗੁਰੂ ਮੰਨਦੇ ਸੀ ਅਤੇ ਉਹਨਾਂ ਨੂੰ ਰੱਬ ਦਾ ਦਰਜਾ ਦਿੰਦੇ ਸੀ। ਅਜਿਹੇ ਵਿੱਚ ਪਿਤਾ ਦੀ ਮੌਤ ਤੋਂ ਬਾਅਦ ਹਿਮੇਸ਼ ਟੁੱਟ ਗਏ ਨੇ। ਤੁਹਾਨੂੰ ਦੱਸ ਦਈਏ ਕਿ ਵਿਪਿਨ ਰੇਸ਼ਮੀਆ ਨੇ ਦਾ ਐਕਸਪੋਜ਼ ਦੋ ਹਜ਼ਾਰ ਚੌਦਾਂ ਅਤੇ ਤੇਰਾ ਸਰੂਰ ਦੋ ਹਜ਼ਾਰ ਸੋਲਾਂ ਦੇ ਵਿੱਚ ਬਤੌਰ ਨਿਰਮਾਤਾ ਕੰਮ ਕੀਤਾ ਸੀ। ਉਹਨਾਂ ਦੇ ਬੇਟੇ ਹਿਮੇਸ਼ ਰੇਸ਼ਮੀਆ ਨੇ ਇਹਨਾਂ ਫਿਲਮਾਂ ਨੂੰ ਲੈ ਕੇ ਖੂਬ ਸੁਰਖੀਆਂ ਬਟੋਰੀਆਂ ਸਨ। ਸਾਡੀ ਪੂਰੀ ਟੀਮ ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਦੀ ਹੈ ਤੇ ਪਰਮਾਤਮਾ ਅੱਗੇ ਅਰਦਾਸ ਕਰਦੀ ਹੈ ਕਿ ਉਹਨਾਂ ਦੇ ਪਰਿਵਾਰ ਨੂੰ ਇਹ ਭਾਣਾ ਮੰਨਣ ਦਾ ਬਲ ਬਖਸ਼ੇ।